ਕਤਾਰਾ ਲੋਕ ਸੋਸ਼ਲ ਮੀਡੀਆ ਦੇ ਉੱਪਰ ਵਿਦਵਾਨ ਬਹੁਤ ਬਣ ਜਾਂਦੇ ਆ ਆ ਇੱਕ ਬੰਦਾ ਆਇਆ ਗਿਆ ਕੰਗਣਾ ਦੇ ਹੱਕ ਦੇ ਵਿੱਚ ਉਹਨੇ ਵੀਡੀਓ ਪਾਈ ਆ ਖਾਸੇ ਚੈਨਲਾਂ ਵਾਲੇ ਉਹਦੀਆਂ ਵੀਡੀਓ ਚਲਾਈ ਜਾਂਦੇ ਆ ਉਹਨੂੰ ਬੜਾ ਦੁੱਖ ਲੱਗਿਆ ਕਹਿੰਦਾ ਜੀ ਸ਼ੋਮ ਨੇ ਕੰਗਣਾ ਨੂੰ ਚਵਲ ਕਿਉਂ ਕਿਹਾ ਉਹ ਭੜਿਆ ਮਾਨਸਾ ਹੁਣ ਚਵਲ ਨੂੰ ਚਵਲ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ ਹੈ ਦੱਸ ਮੈਨੂੰ ਨਾਲੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਜੇ ਅੱਜ ਸ਼ੌਮਣੇ ਕੰਗਰਾਂ ਨੂੰ ਚਵਲ ਕਹੇਤਾ ਤਾਂ ਤੈਨੂੰ ਇੰਨਾ ਦੁੱਖ ਲੱਗਿਆ ਤੇ ਜਦੋਂ ਕਿਸਾਨੀ ਧਰਨੇ ਵੇਲੇ ਕੰਗਰਾਂ ਨੇ ਸਾਡੀਆਂ ਬੀਬੀਆਂ ਨੂੰ ਮਾਮਾ ਭੈਣਾਂ ਨੂੰ ਗਾਲਾਂ ਕੱਢੀਆਂ ਸੀ ਉਦੋਂ ਥੋੜੀ ਜੀਭ ਨੂੰ ਗੱਠ ਕਿਉਂ ਵੱਜ ਗਈ ਸੀ ਭਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਦੋਂ ਤੁਹਾਨੂੰ ਦੁੱਖ ਕਿਉਂ ਨਹੀਂ ਲੱਗਿਆ ਮੈਨੂੰ ਐਂ ਦੱਸੋ ਤੇ ਜੇ ਅੱਜ ਸਾਡੇ ਬੰਦੇ ਨੇ ਉਹਨੂੰ ਜਵਾਬ ਦੇਤਾ ਉਹਨੂੰ ਚਵਲ ਕਹੇਤਾ ਤਾਨੂੰ ਦੁੱਖ ਲੱਗਿਆ ਬੜਾ ਮਿਰਚਾਂ ਲਗੀਆਂ ਤੁਹਾਨੂੰ ਇਹੋ ਜਿਹੇ ਬੰਦਿਆਂ ਦਾ ਕੰਮ ਪਤਾ ਕੀ ਹੁੰਦਾ ਲੋਕੋ ਇਹੋ ਜਿਹੇ ਬੰਦੇ ਨਾ ਆਪਦੇ ਬੰਦਿਆਂ ਦੀਆਂ ਜੜਾਂ ਦੇ ਵਿੱਚ ਹੀ ਬੰਦੇ ਆ ਆਪਦੇ ਬੰਦਿਆਂ ਦੀਆਂ ਹੀ ਲੱਤਾਂ ਖਿੱਚਦੇ ਰਹਿੰਦੇ ਆ ਪਹਿਲਾਂ ਜਿਉਂਦੇ ਜੀ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਨਹੀਂ ਬਖਸ਼ਿਆ ਤੇ ਹੁਣ ਜਦੋਂ ਛੋਟੀ ਉਮਰ ਦਾ ਮੁੰਡਾ ਸ਼ੋਭ ਤਰੱਕੀ ਕਰ ਰਿਹਾ ਤਾਂ ਉਹ ਨਹੀਂ ਇਹਨਾਂ ਤੋਂ ਜਰਿਆ ਜਾਂਦਾ ਆ ਜੁੜੇ ਥੋਡੇ ਮੂਰੇ ਹੱਥ ਵਿਦਵਾਨੋ ਆਪਦੇ ਬੰਦਿਆਂ ਦੇ ਨਾਲ ਖੜਨਾ ਸਿੱਖੋ ਆਪਦੇ ਬੰਦਿਆਂ ਦਾ ਸਾਥ ਦੇਣਾ ਸਿੱਖੋ ਤੁਸੀਂ ਚੱਕੇ ਮੂੰਹ ਐਵੇਂ ਨਹੀਂ ਬਕਵਾਸ ਕਰੀਦੀ ਹੁੰਦੀ ਜੇ ਹੱਥਾਂ ਦੇ ਵਿੱਚ ਫੋਨ ਆ ਨਾ ਇਹਨਾਂ ਦਾ ਸਹੀ ਇਸਤੇਮਾਲ ਕਰੋ ਆਪਦੇ ਬੰਦਿਆਂ ਦੀ سپورਟ ਦੇ ਵਿੱਚ ਵੀਡੀਓ ਪਾਓ ਨਾ ਕਿ ਬਸ ਨਿਰਨੇ ਕਾਲ ਜੇ ਚੱਕੇ ਮੂੰਹ ਆਪਦੇ ਬੰਦਿਆਂ ਦੀਆਂ ਲੱਤਾਂ ਖਿੱਚਣ ਲੱਗ ਜਾਇਆ ਕਰੋ ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲਿਆ ਕਰੋ ਵੱਡੀ ਉਮਰਾਂ ਥੋੜੀ ਇਹੋ ਜਿਹੀਆਂ ਚਬੜਾ ਮਾਰਦੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਸੋਹਣੇ ਨਹੀਂ ਲੱਗਦੇ ਇਹ ਵੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਨਾਲੇ ਤੁਸੀਂ ਜਿਹੜੀ ਕੰਗਣਾ ਦੇ ਹੱਕ ਦੇ ਵਿੱਚ ਆਇਓ ਹੈ ਪਹਿਲਾਂ ਤੋਂ ਫੇਮ ਦੀ ਭੁੱਖੀ ਸਿੱਧੂ ਮੂਸੇ ਵਾਲੇ ਨੂੰ ਬੋਲਦੀ ਰਹੀ ਠੀਕ ਆ ਉਸ ਤੋਂ ਬਾਅਦ ਨਾ ਇਹ ਵੀ ਫਲਮ ਚੱਲੀ ਨਾ ਲੈਣਾ ਦੇਣਾ ਹੋਣੇ ਚੱਕ ਕੇ ਮੂੰਹ ਸ਼ੌਦੇ ਬਾਰੇ ਬਕਵਾਸ ਕਰਨ ਲੱਗੀ ਤੇ ਫਿਰ ਮੂਹਰੋ ਫਿਰ ਸਾਡੇ ਝੋਟੇ ਨੇ ਜਵਾਬ ਤਾਂ ਦੇਣਾ ਹੀ ਸੀ ਭਾਈ ਹੈ ਬਾਕੀ ਅਸੀਂ ਤਾਂ ਆਪਦੇ ਬੰਦੇ ਦੇ ਨਾਲ ਖੜੇ ਆ ਸ਼ੌਦੇ ਤੇ ਮੈਂ ਉਹਨੂੰ ਵੀ ਇਹੀ ਗੱਲ ਕਹਿਣੀ ਚਾਹਣਾ ਵੀ ਸ਼ੌਬ ਦਬਣ ਦੀ ਲੋੜ ਨਹੀਂ ਠੀਕ ਆ ਨਾ ਫੱਟੇ ਚੱਕ ਕੇ ਰੱਖ ਨਾਲ ਖੜੇ ਆ ਯਾਰ ਤੇਰੇ ਤੂੰ ਸਹੀ ਆ ਬਸ ਆਈ ਦੱਬੀ ਰੱਖ ਕੰਮ ਠੀਕ ਹੈ ਕਿਸੇ ਤੋਂ ਦਬਣ ਦੀ ਲੋੜ ਨਹੀਂ ਹੈਗੀ ਬਾਕੀ ਤੂੰ ਭਰਾਵਾ ਜਿਹੜਾ ਤੂੰ ਕੰਗੜਾ ਦੇ ਹੱਕ ਦੇ ਵਿੱਚ ਉਤਰਿਆਣਾ ਮੇਰੀ ਵੀਡੀਓ ਦੇ ਥੱਲੇ ਕਮੈਂਟ ਚੈੱਕ ਕਰ ਲਈ ਤੈਨੂੰ ਲੱਗ ਜੂ ਪਤਾ ਬਸ ਇੰਨੀਆਂ ਗੱਲਾਂ ਕਹਿਣੀਆਂ ਸੀ ਤੇ ਮੇਰੀ ਵੀਡੀਓ ਸ਼ੇਅਰ ਕਰਕੇ ਉਹ ਬੰਦੇ ਤੱਕ ਪਹੁੰਚਦੀ ਜਰੂਰ ਕਰ ਦਿਓ ਬਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ